ਗੋਲਬਾਗ ਵਿਖੇ ਓਪੀ ਗੱਬਰ ਦੇ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਹੋਈ। ਇਸ ਵਿੱਚ ਸੰਤ ਮਲਕੀਤ ਨਾਥ, ਓਪੀ ਗੱਬਰ ਅਤੇ ਵਿਨੋਦ ਬਿੱਟਾ ਸ਼ਾਮਿਲ ਹੋਏ। ਮੀਟਿੰਗ ਵਿੱਚ ਇਹ ਐਲਾਨ ਕੀਤਾ ਗਿਆ ਕਿ 27 ਅਕਤੂਬਰ ਨੂੰ ਰਾਮ ਤੀਰਥ ਵਿਖੇ ਵਿਸ਼ਾਲ ਰੰਗ ਦਾ ਝੰਡਾ ਸਿਰਫ ਸੰਤ ਸਮਾਜ ਵੱਲੋਂ ਹੀ ਲਗਾਇਆ ਜਾਵੇਗਾ। ਇਸ ਸਮਾਰੋਹ ਵਿੱਚ ਕਿਸੇ ਵੀ ਜਥੇਬੰਦੀ ਦਾ ਕੋਈ ਰੋਲ ਨਹੀਂ ਹੋਵੇਗਾ। ਇਸ ਦੇ ਨਾਲ ਹੀ ਪ੍ਰੈਸ ਕਾਨਫਰੰਸ ਵਿੱਚ ਇਹ ਵੀ ਦੱਸਿਆ ਗਿਆ ਕਿ 30 ਸਤੰਬਰ ਨੂੰ ਭੰਡਾਰੀ ਪੁਲ ਤੇ ਬੰਦ ਕਰਨ ਦੀ ਕਾਲ ਵਾਪਸ ਲੈ ਲਈ ਗਈ ਹੈ।
ਸਾਡੇ ਸੰਤ ਸਮਾਜ ਨੇ ਜੋ ਫੈਸਲਾ ਲਿੱਤਾ, ਅਸੀਂ ਉਹਨਾਂ ਨਾਲ ਸਹਿਮਤ ਹਾਂ। ਸੰਤ ਸਮਾਜ 27 ਅਕਤੂਬਰ ਦਾ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਵੀ ਇੱਕ ਮਹੀਨੇ ਦਾ ਸਾਨੂੰ ਟਾਈਮ ਦੇ ਦਿਓ, ਨਾਲ ਪ੍ਰਗਟ ਦਿਨ ਨਿਕਲ ਜਾਏਗਾ ਤੇ ਅਸੀਂ 7 ਤਰੀਕ ਤੇ ਸਾਡਾ ਪ੍ਰਗਟ ਦਿਨ ਆ ਤੇ 27 ਤਰੀਕ ਤੇ ਤੁਹਾਡਾ ਜੋ ਸੰਤ ਸਮਾਜ ਦਾ ਫੈਸਲਾ ਹੋਏਗਾ, ਉਹ ਉੱਥੇ ਲਾਗੂ ਹੋਏਗਾ। ਇਸ ਮੀਟਿੰਗ ਦੇ ਵਿੱਚ ਸੰਤ ਸਮਾਜ ਤੋਂ ਕੋਈ ਵੀ ਕਿਸੇ ਤਰ੍ਹਾਂ ਦੀ ਜਥੇਬੰਦੀ ਕੋਈ ਨਹੀਂ ਵਿੱਚ ਉਹਦੇ 'ਚ ਇੰਟਰਫੇਅਰ ਹੋਏਗੀ, ਸਪਾਸ ਸੰਤ ਸਮਾਜ ਦਾ।
ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਕਿ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਨਿਸ਼ਾਨ ਸਾਹਿਬ ਨੂੰ ਲੈ ਕੇ ਜਾਂ ਝੰਡੇ ਦੇ ਮਸਲੇ ਨੂੰ ਲੈ ਕੇ ਜੋ ਗੱਲ ਚੱਲ ਰਹੀ ਸੀ, ਉਹ ਕੱਲ੍ਹ ਸਾਡੀ ਸੰਤ ਸਮਾਜ ਦੀ ਤੇ ਔਰ ਪ੍ਰਸ਼ਾਸਨ ਦੀ, ਧੂਣਾ ਸਾਹਿਬ ਟਰਸਟ ਦੀ ਜਿਹੜੀ ਉਹ ਮੀਟਿੰਗ ਹੋ ਚੁੱਕੀ ਆ। ਇਹਦੇ ਵਿੱਚ ਨਿਰਣਾ ਲਿਆ ਗਿਆ ਕਿ 27 ਅਕਤੂਬਰ ਨੂੰ ਜਿਹੜਾ ਉਹ ਪਾਵਨ ਵਾਲਮੀਕ ਤੀਰਥ ਦੇ ਉੱਤੇ ਸੰਤਾਂ ਦਾ ਸੰਮੇਲਨ ਕਰਕੇ ਤੇ ਜਿਹੜਾ ਇਹ ਝੰਡਾ ਚੜ੍ਹਾਇਆ ਜਾਏਗਾ।
ਜਿਹਦੇ ਸਾਰਾ ਹੀ ਸੰਤ ਸਮਾਜ, ਕੋਈ ਸੰਸਥਾ ਨਹੀਂ, ਪ੍ਰਸ਼ਾਸਨ ਦਾ ਆਪਸੀ ਫੈਸਲਾ ਹੋਇਆ। ਫੈਸਲਾ ਇਹੀ ਹੋਇਆ ਕਿ ਲਾਲ ਨਿਸ਼ਾਨ ਦਾ ਝੰਡਾ 108 ਫੁੱਟ, ਦੋ ਝੰਡੇ ਲੱਗੇ, ਇੱਕ ਲਵ ਤੇ ਕੁਸ਼ ਦਾ, 10 ਬਾਈ 8 ਦਾ ਫਾਊਂਡੇਸ਼ਨ ਹੋਏਗਾ, 4 ਫੁੱਟ ਉੱਚਾ ਹੋਏਗਾ, ਉਹਦੇ ਉੱਤੇ 108 ਫੁੱਟ ਝੰਡਾ ਨਿਸ਼ਾਨ ਸਾਹਿਬ ਲੱਗੇਗਾ। ਉਹਦੇ ਵਿੱਚ ਸੰਤ ਸਮਾਜ ਨੇ ਇਹ ਲੜਾਈ ਲੜੀ ਹੈ ਸਾਰੀ, ਲੋਅਰ ਕੋਰਟ ਤੋਂ ਲਾ ਕੇ ਸੁਪਰੀਮ ਕੋਰਟ ਤੱਕ। ਸੰਤ ਸਮਾਜ ਦੀ ਦੇਖ ਰੇਖ ਦੇ ਵਿੱਚ ਇਹ ਮੰਦਰ ਬਣਿਆ। ਸੰਤ ਸਮਾਜ ਹੀ ਨਿਸ਼ਾਨ ਸਾਹਿਬ ਲਵੇਗਾ। ਸੰਤ ਸਮਾਜ ਹੀ ਜਿੰਨੇ ਵੀ ਪੈਸੇ, 5 ਲੱਖ ਰੁਪਏ ਦਾ ਪ੍ਰੋਜੈਕਟ ਹੈ, ਸੰਤ ਸਮਾਜ ਲਾਵੇਗਾ। ਕਿਸੇ ਸੰਸਥਾ ਕੋਲੋਂ 100 ਰੁਪਈਆ ਨਹੀਂ ਲਿਆ ਜਾਏਗਾ। ਕਾਰਨ ਜਿੰਨੇ ਵੀ ਕੇਸ ਸੰਤਾਂ ਨੇ ਲੜੇ ਆ, ਕਿਸੇ ਸੰਤਾਂ ਨੇ ਅੱਜ ਤਾਈਂ ਕੋਈ ਸੰਸਥਾ ਨੇ ਕੋਈ ਪੈਸਾ ਨਹੀਂ ਦਿੱਤਾ, ਨਾ ਅਸੀਂ ਕਿਸੇ ਦੇ ਪੈਸੇ ਲਾਉਣੇ ਆ, ਕਿਉਂਕਿ ਗੱਦਾਰਾਂ ਦੇ ਤੇ ਝੂਠਿਆਂ ਦੇ ਵਿੱਚ ਕੋਈ ਹਿੱਸਾ ਨਹੀਂ ਪਾਇਆ ਜਾਵੇਗਾ। ਸੰਤ ਸਮਾਜ ਆਪਣੇ ਇਮਾਨਦਾਰੀ ਦੇ ਤੇ ਆਪਣੇ ਕੋਲੋਂ ਪੈਸੇ ਲਾ ਕੇ ਭਗਵਾਨ ਵਾਲਮੀਕ ਮਹਾਰਾਜ ਦਾ ਲਵ ਕੁਸ਼ ਦਾ ਨਿਸ਼ਾਨ ਸਾਹਿਬ ਲਾਲ ਝੰਡੇ ਵਾਲਾ ਤੀਰ ਕਮਾਨ ਵਾਲਾ ਝੁਲਦਾ ਹੀ ਰਹੇਗਾ।